ਲੋਕਸਭਾ ਚੋਣਾਂ ਦੇ ਚਲਦੇ ਪੰਜਾਬ ਪੁਲਿਸ ਪੱਬਾਂ ਭਾਰ, ਮਾੜੇ ਅਨਸਰਾਂ ਨੂੰ ਰੋਕਣ ਦੇ ਲਈ ਕੀਤੀ ਜਾ ਰਹੀ ਹੈ ਛਾਪੇਮਾਰੀ। ਬੀਤੀ ਰਾਤ ਵੀ ਤਾਰਾਗੜ੍ਹ ਪੁਲਿਸ ਨੇ ਕੀਤੀ ਛਾਪੇਮਾਰੀ। ਛਾਪੇਮਾਰੀ ਦੌਰਾਨ 30 ਪੇਟੀਆਂ ਨਾਜਾਇਜ਼ ਸ਼ਰਾਬ ਦੀ ਬਰਾਮਦ ਕੀਤੀਆਂ। ਦੋ ਗੱਡੀਆਂ ਸਣੇ ਪੁਲਿਸ ਨੇ ਚਾਰ ਆਰੋਪੀਆਂ ਨੂੰ ਕਾਬੂ ਕੀਤਾ। ਲੋਕਸਭਾ ਚੋਣਾਂ ਦੇ ਚਲਦੇ 100% ਕਰਵਾਉਣ ਦੇ ਲਈ ਚੋਣ ਕਮਿਸ਼ਨ ਵੱਲੋਂ ਵੱਖੋ-ਵੱਖ ਮੁਹਿੰਮਾਂ ਚਲਾਈਆਂ ਜਾ ਰਹੀਆਂ ਨੇ, ਉੱਥੇ ਹੀ ਚੋਣਾਂ ਦੌਰਾਨ ਕਿਸੇ ਵੀ ਤਰ੍ਹਾਂ ਦੇ ਸ਼ਰਾਬ ਦੀ ਵੰਡ ਅਤੇ ਹੋਰਨਾਂ ਗੈਰ ਸਮਾਜਿਕ ਘਟਨਾਵਾਂ ਨੂੰ ਕੋਈ ਵੀ ਸ਼ਖਸ ਅੰਜਾਮ ਨਾ ਦੇ ਸਕੇ, ਉਸ ਦੇ ਲਈ ਪੁਲਿਸ ਵੱਲੋਂ ਪੁਖਤਾ ਪ੍ਰਬੰਧ ਕੀਤੇ ਜਾ ਰਹੇ ਨੇ, ਤਾਂ ਜੋ ਲੋਕਸਭਾ ਚੋਣਾਂ 2024 ਸਹੀ ਤਰੀਕੇ ਅਤੇ ਅਮਨ ਅਮਾਨ ਦੇ ਨਾਲ ਨੇਪਰੇ ਚੜ੍ਹਾਈਆਂ ਜਾ ਸਕਣ। ਇਸ ਦੇ ਲਈ ਪੁਲਿਸ ਵੱਲੋਂ ਲਗਾਤਾਰ ਪ੍ਰਯਾਸ ਕੀਤੇ ਜਾ ਰਹੇ ਨੇ। ਇਸ ਦੇ ਚਲਦੇ ਬੀਤੀ ਰਾਤ ਜ਼ਿਲ੍ਹੇ ਦੀ ਤਾਰਾਗੜ੍ਹ ਪੁਲਿਸ ਵੱਲੋਂ ਛਾਪੇਮਾਰੀ ਕੀਤੀ ਗਈ ਅਤੇ ਇਸ ਛਾਪੇਮਾਰੀ ਦੌਰਾਨ ਪੁਲਿਸ ਨੂੰ 30 ਪੇਟੀਆਂ ਨਾਜਾਇਜ਼ ਸ਼ਰਾਬ ਬਰਾਮਦ ਕਰਨ ਵਿੱਚ ਸਫਲਤਾ ਹਾਸਲ ਹੋਈ। ਇਸ ਸੰਬੰਧੀ ਜਦ ਪੁਲਿਸ ਅਧਿਕਾਰੀਆਂ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਕਿਹਾ ਕਿ ਬੀਤੀ ਰਾਤ ਪੁਲਿਸ ਟੀਮ ਵੱਲੋਂ ਛਾਪੇਮਾਰੀ ਕੀਤੀ ਗਈ ਸੀ। ਛਾਪੇਮਾਰੀ ਦੌਰਾਨ ਪੁਲਿਸ ਨੂੰ 30 ਪੇਟੀਆਂ ਨਾਜਾਇਜ਼ ਸ਼ਰਾਬ ਬਰਾਮਦ ਹੋਈ ਹੈ। ਅਧਿਕਾਰੀਆਂ ਨੇ ਦੱਸਿਆ ਕਿ ਇਸ ਨਾਲ ਪੁਲਿਸ ਵੱਲੋਂ ਦੋ ਵਾਹਨ ਅਤੇ ਚਾਰ ਆਰੋਪੀਆਂ ਨੂੰ ਵੀ ਗ੍ਰਿਫਤਾਰ ਕੀਤਾ ਗਿਆ ਹੈ। ਫੜੇ ਗਏ ਤਸਕਰਾਂ ਵਿੱਚੋਂ ਇੱਕ ਤੇ ਪਹਿਲਾਂ ਵੀ ਸ਼ਰਾਬ ਤਸਕਰੀ ਦੇ ਮਾਮਲੇ ਦਰਜ ਨੇ। ਉਹਨਾਂ ਨੇ ਕਿਹਾ ਕਿ ਇਸ ਸੰਬੰਧੀ ਹੋਰਨਾਂ ਵੱਲੋਂ ਆਰੋਪੀਆਂ ਨੂੰ ਮਾਨਯੋਗ ਅਦਾਲਤ 'ਚ ਪੇਸ਼ ਕਰ ਰਿਮਾਂਡ ਲਿਆ ਜਾਵੇਗਾ, ਤਾਂ ਜੋ ਪਤਾ ਚੱਲ ਸਕੇ ਕਿ ਸ਼ਰਾਬ ਪੇਟੀਆਂ ਕਿਸ ਸ਼ਰਾਬ ਠੇਕੇ ਤੋਂ ਅਲਾਟ ਹੋਈਆਂ ਸੀ ਅਤੇ ਉਸ ਦੇ ਅੱਗੇ ਦੀ ਕਾਰਵਾਈ ਅਮਲ 'ਚ ਲਿਆਂਦੀ ਜਾਵੇਗੀ। ਪਠਾਨਕੋਟ ਤੋਂ ਪੁਸ਼ਪਲਤਾ ਦੀ ਰਿਪੋਰਟ, HULCHAL PUNJAB DEE।
ਮਾਨਯੋਗ ਐਸਐਸਪੀ ਸਾਹਿਬ ਪਠਾਨਕੋਟ ਦੇ ਦਿਸ਼ਾ ਨਿਰਦੇਸ਼ ਤੇ ਡੀਐਸਪੀ ਸਾਹਿਬ ਰੂਰਲ ਪਠਾਨਕੋਟ ਦੀ ਯੋਗ ਅਗਵਾਈ ਦੇ ਸਬੰਧ ਵਿੱਚ ਡੀਐਸਪੀ ਸਾਹਿਬ ਹੈੱਡਕੁਆਟਰ ਸਰਦਾਰ ਨਛੱਤਰ ਸਿੰਘ, ਸੀਆਈਏ ਸਟਾਫ ਪਠਾਨਕੋਟ ਤੇ ਮੇਰੀ ਤਾਰਾਗੜ੍ਹ ਥਾਣੇ ਦੀ ਟੀਮ ਵੱਲੋਂ ਇੱਕ ਜੁਆਇੰਟ ਆਪਰੇਸ਼ਨ ਲੇਟ ਨਾਈਟ ਕੀਤਾ ਗਿਆ, ਜਿਸ ਵਿੱਚ ਸਾਨੂੰ ਸਫਲਤਾ ਮਿਲੀ ਆ। ਅਸੀਂ ਚਾਰ ਵਿਅਕਤੀ ਸਮੇਤ ਦੋ ਗੱਡੀਆਂ ਤੇ 30 ਪੇਟੀਆਂ ਸ਼ਰਾਬ ਰਾਇਲ ਸਟੈਗ ਜਿਹੜੀ ਅਸੀਂ ਰਿਕਵਰ ਕੀਤੀ ਹੈ, ਜਿਹਦੇ ਸਬੰਧ ਵਿੱਚ ਅਸੀਂ FIR number 33 under section 61 114, 68 214, 420, 67 68 71 IPC, 120 B IPC ਤਹਿਤ ਰਜਿਸਟ੍ਰੇਸ਼ਨ ਕਰਕੇ ਤਫਤੀਸ਼ ਕਰ ਰਹੇ ਹਾਂ। ਇਹ ਜਿਹੜੇ ਦੋਸ਼ੀ ਆਪਾਂ ਰਾਉਂਡ ਅਪ ਕੀਤੇ ਨੇ, ਗ੍ਰਿਫਤਾਰ ਕੀਤੇ ਨੇ, ਇਹਦੇ ਵਿੱਚ ਇੱਕ ਸੁਰਿੰਦਰ ਸੋਨੂ ਡੱਗ ਜਿਹਨੂੰ ਕਹਿੰਦੇ, ਇਹਦੇ ਖਿਲਾਫ ਪਹਿਲਾਂ ਵੀ 8-9 ਮੁਕੱਦਮੇ ਜਿਹੜੇ ਅਜਿਹੀਆਂ ਸਮਗਲਿੰਗ, ਜਿਹੜੀ ਸ਼ਰਾਬ ਦੀ ਸਮਗਲਿੰਗ ਕਰਦਾ ਹੈ, ਉਹਦੇ ਦਰਜ ਨੇ। ਇਹ ਹੈਬਚੁਅਲ ਕਿਸਮ ਦਾ ਆਦਮੀ ਆ। ਇਹਨਾਂ ਨੂੰ ਅੱਜ ਆਪਾਂ ਕੋਰਟ ਵਿੱਚ ਪੇਸ਼ ਕਰਕੇ ਰਿਮਾਂਡ ਲਵਾਂਗੇ ਤੇ ਜਿਹੜੇ ਪੇਟੀਆਂ ਆਪਾਂ ਰਿਕਵਰ ਕੀਤੀਆਂ, ਉਹਨਾਂ ਦੇ ਵਿੱਚੋਂ ਜਿਹੜੀਆਂ ਕਿ 24 ਪੇਟੀਆਂ ਜਿਨ੍ਹਾਂ ਦੇ ਉੱਤੇ ਇਹਨਾਂ ਨੇ ਉਹ ਹੋਲੋਗ੍ਰਾਮ ਜਿਹੜੇ ਉਤੋਂ ਲਾਏ ਹੋਏ ਨੇ, ਗਲਤੀ ਨਾਲ ਇਹਨਾਂ ਕੋਲ ਜਿਹੜੇ ਕੋਈ ਚਾਰ ਕੁ ਪੇਟੀਆਂ ਨੇ, ਉਹਨਾਂ ਦੇ ਹੋਲੋਗ੍ਰਾਮ ਰਹਿ ਗਏ ਆ।
ਹੋਲੋਗ੍ਰਾਮ ਦੇ ਆਧਾਰ ਦੇ ਉੱਤੇ ਅਸੀਂ ਜਿਹੜਾ ਐਕਸਾਈਜ਼ ਡਿਪਾਰਟਮੈਂਟ ਨੂੰ ਲਿਖ ਕੇ ਭੇਜ ਰਹੇ ਹਾਂ ਕਿ ਇਹ ਸਟਾਕ ਵੇਖ ਕੇ ਦੱਸਿਆ ਜਾਵੇ ਵੀ ਇਹ ਕਿਹਨਾਂ ਨੂੰ ਸਟਾਕ ਦੀ ਅਲੋਟਮੈਂਟ ਹੋਈ ਸੀ। ਉਸ ਰਿਪੋਰਟ ਦੇ ਆਧਾਰ ਦੇ ਉੱਤੇ ਜਿਹੜੇ ਫਰਦਰ ਇਹਦੇ ਵਿੱਚ ਦੋਸ਼ੀ ਹੋਣਗੇ ਜਾਂ ਇਨਵੋਲਵਮੈਂਟ ਜਿਨ੍ਹਾਂ ਦੀ ਬਣੇਗੀ, ਉਹਨਾਂ ਨੂੰ ਵੀ ਇਸ ਮੁਕੱਦਮੇ 'ਚ ਨਾਮਜ਼ਦ ਕਰਕੇ ਤੇ ਉਹ ਮੁਕੱਦਮੇ ਵਿੱਚ ਉਹਨਾਂ ਦੀ ਗ੍ਰਿਫਤਾਰੀ ਪਾਵਾਂਗੇ। ਤੇ ਜੋ ਅਜਿਹੇ ਇੰਟਰਸਟੇਟ ਜਾਂ ਡਿਸਟ੍ਰਿਕਟ ਜਾਂ ਜ਼ਿਲ੍ਹਿਆਂ ਟੂ ਜ਼ਿਲ੍ਹਿਆਂ ਦੇ ਵਿੱਚ ਜਿਹੜੀ ਇਹ ਸ਼ਰਾਬ ਦੀ ਨਜਾਇਜ਼ ਸਮਗਲਿੰਗ ਕਰਦੇ ਆ, ਉਹਨਾਂ ਨੂੰ ਨੱਥ ਪਾਵਾਂਗੇ।